ਕਿਉਂਕਿ ਪਹਿਲੇ ਵੀ ਲੜਾਈ ਲੜਨੀ ਪੈਣੀ। ਫਿਰ ਅਸੀਂ ਜਿਹੜਾ ਈਓ ਆ, ਉਹਨੂੰ ਦੇ ਕੇ ਆਏ ਧਮਕੀ ਵੀ 5 ਦਿਨਾਂ ਦੇ ਵਿੱਚ ਠੇਕਾ ਨਾ ਚੱਕ ਹੋਇਆ, ਤੇਰੇ ਦਰਾਂ ਦੇ ਕੋਲ ਬੈਠ ਕੇ ਜਲੂਸ ਕੱਢਾਂਗੇ ਤੇਰਾ। ਉਸੇ ਦਿਨ ਠੇਕਾ ਜੇਸੀਬੀ ਲਿਆ ਕੇ, ਉਹ ਮਸ਼ੀਨ ਲਿਆ ਕੇ ਉਹਨੇ ਭੰਨ ਕੇ ਠੇਕਾ ਲੈ ਕੇ ਗਏ। ਇਹ ਲੋਕਾਂ ਦੀ ਜਿੱਤ ਆ ਜਿਹੜੇ ਲੋਕ
ਇਹ ਗੱਲ ਕਹਿੰਦਾ ਸੀ ਕਿ ਮੇਰੇ ਛੇ ਮੰਤਰੀ ਲੱਗੇ ਆ, ਅੱਜ ਉਹ ਲਾਈਨ ਹਾਜ਼ਰ ਆ ਤੇ ਉਹਨੂੰ ਲਾਈਨ ਤੋਂ ਬਾਹਰ ਕਰ ਦਿੱਤਾ ਗਿਆ ਤੇ ਫਿਲੌਰ ਦੇ ਅੰਦਰ ਉਹ ਕਿਤੇ ਦਿਖਦਾ ਨਹੀਂ। ਇਹ ਲੋਕ ਇਨਸਾਫ਼ ਮੰਚ ਤਾਂ ਹੀ ਕਰ ਪਾਇਆ ਜਦੋਂ ਅਸੀਂ ਪਿੰਡਾਂ ਦੇ ਵਿੱਚ, ਲੋਕਾਂ ਦੇ ਵਿੱਚ ਗਏ, ਲੋਕਾਂ ਦੇ ਨਾਲ ਆਪਣੀ ਸਾਂਝ ਪਾਈ, ਇਸ ਤਰੀਕੇ ਦੇ ਨਾਲ ਧੱਕਾ ਹੋ ਰਿਹਾ ਤਾਂ ਲੋਕਾਂ ਨੇ ਸਾਡਾ ਸਾਥ ਦਿੱਤਾ।
ਇਹੋ ਜਿਹੀਆਂ ਖਬਰਾਂ ਸਾਨੂੰ ਸਾਰੀਆਂ ਅਖਬਾਰਾਂ 'ਚ ਭਰੀਆਂ ਨਜ਼ਰ ਆਉਣਗੀਆਂ ਤੇ 10% ਖਬਰਾਂ ਤੁਹਾਨੂੰ ਨਜ਼ਰ ਆਉਣਗੀਆਂ ਜਿਹੜੀ ਕੋਈ ਦੇਸ਼ ਦੀ ਜਾਂ ਸਮਾਜ ਦੀ ਤਰੱਕੀ ਦੇ ਨਾਲ ਸੰਬੰਧਿਤ ਹੋਣ। ਇਹ ਤੋਂ ਪਤਾ ਲੱਗਦਾ ਕਿ ਸਾਡੇ ਸਮਾਜ ਦੀ ਦਸ਼ਾ ਔਰ ਦਿਸ਼ਾ ਕੀ ਹੈ।
ਅੱਜ ਦੀ ਇਸ ਵਿਸ਼ੇਸ਼ ਮੀਟਿੰਗ ਦੇ ਵਿੱਚ ਸ਼ੇਖੂਪੁਰ ਤੋਂ ਇਕੱਤਰ ਹੋਈਆਂ ਭੈਣਾਂ, ਭਰਾ ਤੇ ਜੁਝਾਰੂ ਸਾਥੀਓ, ਆਪ ਸਭ ਨੂੰ
ਕਿੱਦਾਂ ਕਹਾਂਗੇ ਕਿ ਅਸੀਂ ਗੁਰੂ ਰਵਿਦਾਸ ਨੂੰ ਮੰਨਣ ਵਾਲੇ ਲੋਕ ਹਾਂ? ਅਸੀਂ ਕਿੱਦਾਂ ਕਹਾਂਗੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਣ ਵਾਲੇ ਲੋਕ ਹਾਂ? ਕਿੱਦਾਂ ਕਹਾਂਗੇ ਕਿ ਅਸੀਂ ਬਾਬੇ ਨਾਨਕ ਨੂੰ ਮੰਨਣ ਵਾਲੇ ਲੋਕ ਹਾਂ? ਕਿੱਦਾਂ ਕਹਾਂਗੇ ਕਿ ਅਸੀਂ ਸ਼ਹੀਦ ਭਗਤ ਸਿੰਘ ਉਹਨਾਂ ਦੇ ਵਾਰਸ ਹਾਂ? ਉਸ ਸਮੇਂ ਸਾਨੂੰ
ਕਿ ਜਿਹੜੇ ਨਸ਼ੇ ਦੀ ਜਿਹੜੀ ਇੱਕ ਜ਼ਹਿਰ ਆ, ਸਰਕਾਰਾਂ ਨੇ ਸਾਡੇ ਜੜ੍ਹਾਂ ਦੇ ਵਿੱਚ ਰੱਖ ਦਿੱਤੀ, ਜਿਹਦੇ ਨਾਲ ਸਾਡੀ ਨੌਜਵਾਨੀ ਆ ਉਹ ਗਲਤ ਪਾਸੇ ਜਾ ਰਹੀ ਹੈ, ਖੇਡਾਂ ਨੂੰ ਛੱਡ ਕੇ ਨਸ਼ਿਆਂ ਵਾਲੇ ਪਾਸੇ ਜਾ ਰਹੀ ਹੈ। ਇਹ ਵੀ ਇੱਕ ਬਹੁਤ ਵੱਡਾ ਮੁੱਦਾ ਆ।
ਸਤਿਕਾਰਯੋਗ ਪਿੰਡ ਵਾਸੀਓ, ਅੱਜ ਤੁਹਾਡੇ ਵਿੱਚ ਵਿਚਾਰ ਸਾਂਝੇ ਕਰਨ ਦਾ ਮੌਕਾ ਮਿਲਿਆ।
ਪਿੰਡ ਸ਼ੇਖੂਪੁਰ ਦੀ ਧਰਤੀ ਤੇ ਲੋਕ ਇਨਸਾਫ਼ ਮੰਚ ਵੱਲੋਂ ਕੀਤੀ ਗਈ ਮੀਟਿੰਗ, ਜਿਸ ਵਿੱਚ ਪਹੁੰਚੇ ਸੂਝਵਾਨ ਲੀਡਰ ਸਾਹਿਬਾਨ ਜਰਨੈਲ ਫਿਲੌਰ ਜੀ, ਪੁਰਸ਼ੋਤਮ ਫਿਲੌਰ ਜੀ, ਐਡਵੋਕੇਟ ਸੰਜੀਵ ਭੌਰਾ ਜੀ, ਜਿਨ੍ਹਾਂ ਨੇ ਬਹੁਤ ਹੀ ਵਿਸਤਾਰਪੂਰਵਕ ਪਿੰਡ ਦੇ ਸਾਰੇ ਲੋਕਾਂ ਨੂੰ ਦੱਸਿਆ ਕਿ ਸਾਡੇ ਨਾਲ ਕੀ ਵਧੀਕੀਆਂ ਹੋ ਰਹੀਆਂ, ਸਾਨੂੰ ਕੀ ਕਰਨਾ ਚਾਹੀਦਾ, ਸਾਨੂੰ ਕਿਸ ਮੁੱਦੇ ਤੇ ਬੋਲਣਾ ਚਾਹੀਦਾ। ਪਿੰਡ ਦੇ ਕੁਝ ਮਸਲੇ ਵੀ ਹਨ ਸੀ, ਇੱਕ ਗੰਦੇ ਪਾਣੀ ਦਾ ਮਸਲਾ ਸੀ, ਨਰੇਗਾ ਦਾ ਮਸਲਾ ਹੈ, ਲੋਕਾਂ ਨਾਲ ਨਾਇਨਸਾਫੀ ਦਾ ਮਸਲਾ ਹੈ, ਥਾਣੇ ਦਾ ਮਸਲਾ ਹੈ, ਕਚਹਿਰੀਆਂ ਦਾ ਮਸਲਾ ਹੈ, ਜਿਨ੍ਹਾਂ ਤੇ ਸਾਰਿਆਂ ਨੇ ਰਲ ਕੇ ਇਹਨਾਂ ਨਾਲ ਆਪਣੀ ਗੱਲਬਾਤ ਸਾਂਝੀ ਕੀਤੀ ਹੈ। ਲੋਕ ਇਨਸਾਫ਼ ਮੰਚ ਪਾਰਟੀ ਦੀ ਸਾਰੀ ਮੀਟਿੰਗ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਤੇ ਸਾਰੇ ਲੋਕਾਂ ਨੇ ਇਹਨਾਂ ਨਾਲ ਰਲ ਕੇ ਕੰਧੇ ਨਾਲ ਕੰਧਾ ਲਾ ਕੇ ਖੜ੍ਹੇ ਹੋਣ ਦੀ ਵਾਅਦਾ ਕੀਤਾ ਆ। ਔਰ ਮੈਂ ਵੀ ਸਾਬਕਾ ਸਰਪੰਚ ਪਿੰਡ ਦੇ ਹੋਣ ਦੇ ਨਾਤੇ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜਦੋਂ ਵੀ ਸਾਡੀ ਲੋੜ ਆ, ਅਸੀਂ ਤੁਹਾਡੇ ਨਾਲ ਖੜ੍ਹੇ ਆ, ਤਨ ਮਨ ਤੇ ਧਨ ਨਾਲ। ਲੋਕਾਂ ਦੀ ਸੇਵਾ ਹੋਣੀ ਚਾਹੀਦੀ ਆ। ਜੇ ਲੋਕਾਂ ਨੂੰ ਜਾਗਰੂਕ ਨਾ ਕਰਾਂਗੇ ਤਾਂ ਸ਼ਾਇਦ ਸਾਡਾ ਇਹ ਤੋਂ ਵੀ ਮੰਦਾ ਹਾਲ ਹੋਏਗਾ, ਕਿਉਂਕਿ ਇਹ ਸਰਕਾਰਾਂ ਜਿਹੜੀਆਂ ਇਹ ਤਾਂ ਕਿਸੇ ਦਾ ਨਹੀਂ ਸੁਣਦੀਆਂ। ਇਹ ਜੇ ਅਸੀਂ ਇਕੱਠੇ ਨਾ ਹੋਏ ਤਾਂ ਕੁਝ ਵੀ ਨਹੀਂ ਹੋਣਾ। ਅੱਜ ਇਹ ਸਾਡੇ ਸੂਝਵਾਨ ਲੀਡਰ ਆ, ਜਿਨ੍ਹਾਂ ਨੇ ਦੋ ਤਿੰਨ ਪੀੜ੍ਹੀਆਂ ਤੋਂ ਇਹ ਸਾਰੀ ਸਮਾਜ ਦੀ ਸੇਵਾ ਕਰਦੇ ਆ ਰਹੇ ਆ। ਅਸੀਂ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ। ਇਹਨਾਂ ਦਾ ਤਹਿ ਦਿਲ ਤੋਂ ਸਾਰੇ ਪਿੰਡ ਦੀ ਨਗਰ ਪੰਚਾਇਤ ਵੱਲੋਂ ਤੇ ਸਾਰੇ ਲੋਕਾਂ ਵੱਲੋਂ ਅਸੀਂ ਇਹਨਾਂ ਦਾ ਜੀ ਆਇਆਂ ਤੇ ਨਿੱਘਾ ਸਵਾਗਤ ਕਰਦੇ ਹਾਂ। ਜੈ ਭੀਮ, ਜੈ ਭਾਰਤ।